ਚੇਅਰਮੈਨ ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਜਿਹੜੀ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਦੇ ਵਿੱਚ ਜਿਹੜੇ ਇਹਨਾਂ ਦੇ ਸੀਨੀਅਰ ਅਧਿਕਾਰੀ ਹੈ, ਪੁਲਿਸ ਅਧਿਕਾਰੀ, ਏਡੀਜੀਪੀ ਹੈ ਜਸਕਰਨ ਸਿੰਘ, ਉਹਨਾਂ ਨੇ ਖੁਦ ਇਹ ਗੱਲ ਮੰਨੀ ਹੈ ਵੀ ਜਿਹੜਾ ਇਹ ਟਰੈਵਲਿੰਗ ਏਜੰਟਾਂ ਦਾ ਜਿਹੜਾ ਧੰਦਾ ਠੱਗੀ ਦਾ, ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ਟਰੈਵਲਿੰਗ ਏਜੰਟ ਹੈ। ਕਹਿਣ ਦਾ ਭਾਵ ਇਹ ਵਰਤਾਰਾ ਵੱਡਾ ਹੈਗਾ ਲੌਬੀ ਦਾ, ਇਹ ਜਿਹੜੀ ਟਰੈਵਲਿੰਗ ਏਜੰਟਾਂ ਦੀ ਹੈਗੀ ਤੇ ਸਰਕਾਰ 'ਚ ਇਹਨਾਂ ਦਾ ਸਰਕਾਰੀ ਦਰਬਾਰੇ ਜ਼ੋਰ ਹੈ ਤੇ ਉਹਦੇ 'ਚ ਜਿਹੜਾ ਵੀ ਟਰੈਵਲਿੰਗ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਹੈ। ਸੋ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ ਦਾ ਹੀ bhana sidhu। ਅਸੀਂ ਜਿਹੜਾ ਇਹ ਕੀਤਾ ਵੀ bhana sidhu ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਹੈ ਤੇ ਵੱਡੀ ਗੱਲ ਜਿਹੜੇ ਉਹਦੇ ਤੇ ਗੈਰ ਮਨੁੱਖੀ ਥਰਡ ਡਿਗਰੀ ਜਿਹਨੂੰ ਟਾਰਚਰ ਕਹਿ ਦਿੰਦੇ ਆ, ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਗੈਰ ਸੰਵਿਧਾਨਕ ਤੌਰ ਤੇ ਗਲਤ ਹੈ, ਉਹਦੇ ਤੇ ਥਰਡ ਡਿਗਰੀ ਟਾਰਚਰ ਹੋਇਆ ਉਹਦੇ ਤੇ। ਸੋ ਇਸ ਕਰਕੇ ਥਰਡ ਡਿਗਰੀ ਸਾਡੀ ਮੰਗ ਹੈ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ, ਹੁਣ ਤਾਂ ਬਣਦਾ ਤਾਂ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ ਥਰਡ ਡਿਗਰੀ ਟਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ, ਉਹਨਾਂ ਦੀ ਪੜਤਾਲ ਹੋਵੇ, ਪਰ ਅਸੀਂ ਨਿਬੇੜਨ ਦੀ ਖਾਤਰ ਇਹ ਗੱਲ ਛੱਡਤੀ ਸੀ। ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਾਰਜ, ਇਹ ਜਿਹੜੀ ਇੱਕ ਇਕੱਲਾ ਜਥੇ ਵਰਕਰ ਹੈ, ਕੋਈ ਐਕਟਿਵਿਸਟ ਹੈ, ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ। ਸਰਕਾਰ ਦੀਆਂ ਜੋ ਵਧੀਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੌਬੀਆਂ ਉਹਨਾਂ ਦੀਆਂ ਵਧੀਕੀਆਂ ਨੇ, ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ, ਲੋਕਾਂ ਨੂੰ ਲੁੱਟਣ ਵਾਲੀਆਂ, ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ। ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਹੈ, ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਹਾਂ, ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿੰਦੇ ਹਾਂ ਅਸੀਂ। ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਅੱਜ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ, ਪਰ ਜੇ ਇਹਨਾਂ ਨੇ ਛੇਤੀ ਰਿਲੀਜ਼ ਕਰਤਾ, ਸਾਡਾ 3 ਤਰੀਕ ਦਾ ਪ੍ਰੋਗਰਾਮ ਸਟੈਂਡ ਹੈ। ਜੇ ਇਹਨਾਂ ਨੇ 3 ਤੋਂ ਪਹਿਲਾਂ, ਛੇਤੀ ਦਾ ਅਰਥ ਇਹਨਾਂ ਦਾ 3 ਤੋਂ ਪਹਿਲਾਂ ਹੋਇਆ, ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ ਕਰ ਸਕਦੇ ਹਾਂ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਕਰਨਾ। ਪਰ ਜੇ ਇਹ ਇਹਨਾਂ ਦਾ ਜਿਹੜਾ ਮੁੜ ਵਿਸ਼ਵਾਸ ਹੈ, ਸਿਰਫ ਵਿਸ਼ਵਾਸ ਹੀ ਹੋਇਆ, ਪ੍ਰੋਗਰਾਮ ਨੂੰ ਕੈਂਸਲ ਕਰਨ ਦੀ ਖਾਤਰ ਹੋਇਆ, ਉਹਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ 2 ਦਿਨਾਂ 'ਚ ਕੋਈ ਕਾਰਵਾਈ ਨਾ ਕੀਤੀ, ਫਿਰ ਸਾਡਾ ਸਟੈਂਡ ਕਰੂਗਾ।
ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ? ਦੁਬਾਰਾ ਮੀਟਿੰਗ ਹੋ ਸਕਦੀ ਤੁਹਾਡੇ ਨਾਲ?
ਨਹੀਂ ਜੀ, ਦੁਬਾਰੇ ਮੀਟਿੰਗ ਦਾ ਕੋਈ ਨਹੀਂ ਸੱਦਾ ਉਹਨਾਂ ਨੇ ਕਿਹਾ। ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ 3 ਤਰੀਕ ਵਾਲਾ, ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ, ਉਵੇਂ ਹੀ ਜਿਵੇਂ
ਕਿਹਨੂੰ ਕਿਹਨੂੰ ਸੱਦਾ ਦਿੰਦੇ 3 ਤਰੀਕ ਨੂੰ?
3 ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੰਦੇ ਆ ਜੀ, ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਹੈ, ਇਨਸਾਫ ਪਸੰਦ ਜਥੇਬੰਦੀਆਂ ਹੈਗੀਆਂ ਨੇ, ਲੋਕਾਂ ਦੇ ਹੱਕਾਂ ਦੀ ਖਾਤਰ ਲੜਨ ਵਾਲੀਆਂ, ਭਾਵੇਂ ਕੋਈ ਵਿਅਕਤੀ ਹੈ, ਭਾਵੇਂ ਕੋਈ ਪਾਰਟੀ ਹੈ, ਭਾਵੇਂ ਜਥੇਬੰਦੀ ਹੈ।
ਪੱਕਾ ਧਰਨਾ ਹੋਊਗਾ ਜੀ
ਸਾਡਾ ਉੱਥੇ ਹੋਊਗਾ ਪੱਕਾ। ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਹੀ ਬੈਠੇ ਰਹਿਣਾ। 3 ਤਰੀਕ ਨੂੰ ਅਸੀਂ ਬੈਠਾਂਗੇ, ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ, ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ, ਟਾਲਣ ਵਾਲਾ ਹੋਇਆ, ਫਿਰ ਉਹ ਤੋਂ ਤਿੱਖਾ ਵੀ ਕੀਤਾ ਜਾ ਸਕਦਾ, ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਤਿੱਖਾ ਕਰਨ ਦੀ ਖਾਤਰ।
ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ, ਆਪਣੇ ਸੰਗਰੂਰ ਨੇੜੇ ਨਹੀਂ ਲੱਗਣ ਦਿੰਦੇ, ਡਾਂਗਾਂ ਮਾਰਦੇ ਆ।
ਦੇਖੋ ਜੀ, ਡਾਂਗਾ ਜਿਹੜਾ ਬੰਦਾ ਯੋਧਾ ਹੁੰਦਾ ਨਾ, ਜਿਹੜਾ ਉਹਨੇ ਯੁੱਧ ਦੇ ਵਿੱਚ ਜਾਣਾ ਹੁੰਦਾ ਮੈਦਾਨ 'ਚ, ਉਹਨੇ ਇਹ ਨਹੀਂ ਵੇਖਣਾ ਹੁੰਦਾ ਵੀ ਮੇਰੀ ਗੋਲੀ ਵੱਜੂਗੀ ਜਾਂ ਮੇਰੀ ਬਾਂਹ ਟੁੱਟੂ ਜਾਂ ਲੱਤ ਟੁੱਟੂਗੀ। ਇਸ ਕਰਕੇ ਅਸੀਂ ਮੈਦਾਨ 'ਚ ਜਾਣਾ। ਗਾਹਾਂ ਸਰਕਾਰ ਦਾ ਕੰਮ ਹੈ ਵੀ ਸਾਡੇ ਤੇ ਉਹ ਡਾਂਗਾ ਮਾਰਦੀ ਹੈ, ਅਥਰੂ ਗੈਸ ਸਿੱਟਦੀ ਹੈ, ਪਾਣੀ ਸਿੱਟਦੀ ਹੈ, ਉਹ ਉਹਦਾ ਧਰਮ ਹੈ। ਸਾਡਾ ਧਰਮ ਹੈ ਲੜਨਾ, ਉਹਨਾਂ ਦਾ ਧਰਮ ਹੈ ਕੁੱਟਣਾ। ਕੁੱਟ ਕੇ ਦੇਖ ਲੈ, ਜਿਨ੍ਹਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ, ਉਹ ਵੀ ਫੇਰ ਚੁੱਪ ਕਰਕੇ ਨਹੀਂ ਬੈਠਣਗੇ। ਇਹਨਾਂ ਨੂੰ ਉਹਦੀ ਕੀਮਤ ਤਾਰਨੀ ਪੈਣੀ ਹੈ ਹਰ ਹਾਲ।
ਧੰਨਵਾਦ।